लक्षदीप हे उजळले घरी, दारी शोभली कडा रांगोळी. लक्षदीप हे.
ਮੈਂ ਇੰਦਰਜੀਤ ਸਿੰਘ, ਚੇਅਰਮੈਨ IT college ਅਤੇ IT senior secondary school Bhagwanpura. ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਤਿਉਹਾਰ ਆ ਰਿਹਾ ਹੈ, ਇਹ ਦੁਨੀਆ ਦੇ ਲਗਭਗ ਹਰ ਕੋਨੇ ਤੇ ਮਨਾਇਆ ਜਾ ਰਿਹਾ ਹੈ। ਬੰਦੀ ਛੋੜ ਦਿਵਸ ਤੇ ਦੀਵਾਲੀ, ਮੈਂ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਵਧਾਈ ਦਿੰਦਾ ਔਰ ਨਾਲ ਇੱਕ ਰਿਕੁਐਸਟ ਕਰਦਾ ਕਿ ਇਹਦੀ ਜਿਵੇਂ ਦੀਆਂ ਖੁਸ਼ੀਆਂ ਸਾਨੂੰ ਉਦੋਂ ਨਸੀਬ ਹੋਈਆਂ ਸਾਡੇ ਵੱਡਿਆਂ ਵਡੇਰਿਆਂ ਨੂੰ, ਉਹਨਾਂ ਖੁਸ਼ੀਆਂ ਨੂੰ ਬਰਕਰਾਰ ਰੱਖੀਏ। ਆਪਣੇ ਅੰਦਰ ਦੀਵੇ ਜਗਾ ਕੇ ਅੰਦਰ ਰੋਸ਼ਨ ਕਰੀਏ, ਅੰਦਰਾਂ ਦੇ ਵਿੱਚੋਂ ਹੰਕਾਰ, ਚੁਗਲੀ, ਨਿੰਦਿਆ, ਬੁਰਾਈਆਂ ਨੂੰ ਖਤਮ ਕਰਕੇ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਅਸੀਂ ਜੇ ਕੋਸ਼ਿਸ਼ ਕਰੀਏ ਤੇ ਪਟਾਕਿਆਂ ਤੋਂ ਬਿਨਾਂ ਸਰ ਸਕਦਾ ਵਾ, ਜਿਹਦੇ ਨਾਲ ਵਾਤਾਵਰਨ ਖਰਾਬ ਨਾ ਹੋਵੇ, ਜਿਹਦੇ ਨਾਲ ਸਮਾਜ ਨਾ ਖਰਾਬ ਹੋਵੇ, ਇਹੋ ਜਿਹੇ ਕਦਮ ਚੁੱਕੇ ਜਾਣ, ਇਹੋ ਜਿਹੀਆਂ ਚੀਜ਼ਾਂ ਨੂੰ ਅਵਾਇਡ ਕੀਤਾ ਜਾਵੇ ਤੇ ਸਾਡਾ ਜਿਹੜਾ ਇਹ ਖੁਸ਼ੀਆਂ ਮਨਾਈਆਂ ਗੁਰੂ ਸਾਹਿਬ ਵੀ ਪ੍ਰਵਾਨ ਕਰਨਗੇ। ਸੋ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਫਿਰ ਇੱਕ ਵਾਰੀ ਆਪ ਸਭ ਨੂੰ ਮੈਂ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।